ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਤਿੰਨ ਥਾਣਿਆਂ ਦੇ ਵੱਖ-ਵੱਖ ਮਾਮਲਿਆਂ ਵਿੱਚ ਦੋਸ਼ੀਆਂ ਨੂੰ ਕੀਤਾ ਗਿਆ ਕਾਬੂ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ ਸੀਪੀ ਸਾਹਿਬ ਸਰ ਰਣਜੀਤ ਸਿੰਘ ਢਿੱਲੋਂ, ਉਹਨਾਂ ਦੀਆਂ ਸਖਤ ਹਦਾਇਤਾਂ ਨੇ ਔਰ ਸੀਪੀ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਸਪੈਸ਼ਲ ਮੁਹਿੰਮ ਚੱਲ ਰਹੀ ਹੈ ਵੀ ਜਿਹੜੇ ਮਾੜੇ ਅਨਸਰ ਨੇ, ਭਾਵੇਂ ਉਹ ਲੁੱਟਾਂ ਖੋਹਾਂ ਵਾਲੇ ਆ, ਭਾਵੇਂ ਉਹ ਨਸ਼ਾ ਤਸਕਰ ਆ ਜਾਂ ਪੈਡਲਰਸ ਨੇ, ਭਾਵੇਂ ਗੈਂਗਸਟਰਸ ਨੇ, ਵੀ ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ। ਔਰ ਉਹਦੇ ਤਹਿਤ ਹੀ ਸਾਡੀਆਂ ਮਤਲਬ ਅਲੱਗ-ਅਲੱਗ ਟੀਮਸ ਨੇ ਤਿੰਨ ਕੇਸਿਸ ਦੇ ਵਿੱਚ ਬੜੀ ਅੱਛੀ ਪ੍ਰੋਗਰੈਸ ਕੀਤੀ ਆ, ਜਿਹਨੂੰ ਕਿ ਸੁਪਰਵਾਈਜ਼ ਐਸਪੀ ਸਾਡੇ ਥ੍ਰੀ ਨੇ ਨਵਜੋਤ ਸਿੰਘ ਸੰਧੂ। ਦੋ ਕੇਸ ਇਹਨਾਂ ਦੀ ਸੁਪਰਵਿਜ਼ਨ ਸੀ, ਨਾਲ ਇਹਨਾਂ ਦੇ ਗੁਰਿੰਦਰ ਵੀਰ ਏਸੀਪੀ ਵੈਸਟ ਨੇ ਔਰ ਐਸਐਚਓ ਨੇ। ਔਰ ਇਸੇ ਤਰ੍ਹਾਂ ਜਿਹੜੇ ਇੱਕ ਕੇਸ ਹੈਗਾ ਡੀਸੀਪੀ ਸਿਟੀ ਟੂ ਅਭਿਮਨਿਊ ਰਾਣਾ ਜੀ, ਜਿਹੜੇ ਆਈਪੀਐਸ ਆਫੀਸਰ ਨੇ, ਔਰ ਉਹਨਾਂ ਦੇ ਡੀਐਸਪੀ ਤੇ ਉਹਨਾਂ ਦੇ ਐਸਐਚਓਜ਼ ਦੀ ਇਹ ਟੀਮ ਵਰਕ ਦੇ ਵਿੱਚ ਬੜੀਆਂ ਅੱਛੀਆਂ ਅਰੈਸਟ ਅਲੱਗ-ਅਲੱਗ ਕ੍ਰਾਈਮਸ ਦੇ ਵਿੱਚ ਹੋਈਆਂ ਆ। ਇੱਕ ਇੱਕ ਕੇਸ ਵਾਈਜ਼ ਮੈਂ ਤੁਹਾਨੂੰ ਪਹਿਲਾਂ ਸੰਧੂ ਸਾਹਿਬ ਵਾਲੇ ਕੇਸਿਸ ਦਾ ਦੱਸ ਦਿੰਦਾ ਵੀ ਇੱਕ ਵਾਰਦਾਤ ਹੋਈ ਸੀ ਨੌ ਸੱਤ ਚੌਵੀ ਨੂੰ। ਇੱਕ ਜਿਹੜਾ ਮਦਈ ਆ ਹਰਪ੍ਰੀਤ ਸਿੰਘ, ਉਹਨੂੰ ਕਿਸੇ ਅਨਨੋਨ ਜਗ੍ਹਾ ਤੇ ਬੁਲਾ ਕੇ ਓਐਲਐਕਸ ਤੇ ਉਹਨਾਂ ਦਾ ਫੋਨ ਵੇਚਣ ਦੇ ਰਿਲੇਟਡ ਗੱਲਬਾਤ ਚੱਲ ਰਹੀ ਸੀ। ਉਹਨੂੰ ਇੱਕ ਜਗ੍ਹਾ ਤੇ ਸੱਦ ਕੇ ਉਹਦੇ ਫਾਇਰ ਕੀਤਾ, ਜਿਹੜਾ ਉਹਦੀ ਲੱਤ 'ਚ ਲੱਗਿਆ। ਉਹਨੂੰ ਜ਼ਖਮੀ ਕਰਕੇ ਉਹਦਾ ਫੋਨ ਔਰ ਉਹਦਾ ਲੈਪਟਾਪ ਖੋਹ ਕੇ ਲੈ ਗਏ ਸੀ। ਔਰ ਬੜੀ ਅੱਛੀ ਇਨਵੈਸਟੀਗੇਸ਼ਨ ਸਾਡੀ ਟੀਮ ਨੇ ਕੀਤੀ ਹੈ, ਬੜੇ ਸਾਇੰਟੀਫਿਕ ਤਰੀਕੇ ਦੇ ਨਾਲ ਔਰ ਟੈਕਨੀਕਲ ਸਾਰੇ ਐਂਗਲਸ ਤੋਂ ਇਹ ਬੰਦੇ ਟਰੇਸ ਕੀਤੇ ਆ। ਜਿਹੜੇ ਚਾਰ ਦੇ ਚਾਰ ਬੰਦੇ ਸੀ, ਇਹ ਰਾਜਪਾਲ ਸਿੰਘ ਉਰਫ ਰਾਜਾ ਆ, ਇਹ ਛੇਹਰਟਾ ਦਾ ਰਹਿਣ ਵਾਲਾ ਆ। ਰੋਬਿਨ ਉਰਫ ਰੋਬਿਨ ਆ, ਇਹ ਸੰਧੂ ਪ੍ਰਾਪਰਟੀ ਡੀਲਰ ਦੇ ਨੇੜੇ ਰਹਿੰਦਾ ਆ, ਇਹ ਵੀ ਛੇਹਰਟੇ ਦਾ ਆ। ਔਰ ਸੁਮਿਤ ਸ਼ਰਮਾ, ਇਹ ਵੀ ਛੇਹਰਟੇ ਦਾ ਆ। ਲੱਕੀ ਪੁੱਤਰ ਗੋਰਾ, ਇਹ ਵੀ ਛੇਹਰਟੇ ਦਾ ਆ। ਵੀ ਇਹ ਚਾਰੇ ਬੰਦੇ ਅਰੈਸਟ ਕਰਕੇ ਇਹਨਾਂ ਦੇ ਕੋਲੋਂ ਇੱਕ ਪਿਸਟਲ ਔਰ ਜਿਹੜਾ ਵਰਤਿਆ ਰੌਂਦ ਉਹ ਬਰਾਮਦ ਕੀਤਾ। ਔਰ ਬੜੀ ਬਿਲਕੁਲ ਥੋੜ੍ਹੇ ਦਿਨਾਂ ਦੇ ਵਿੱਚ ਇਹ ਇੱਦਾਂ ਦਾ ਸੈਂਸੇਸ਼ਨਲ ਕ੍ਰਾਈਮ ਉਹਨੂੰ ਟਰੇਸ ਕਰਕੇ ਔਰ ਜਿਹੜੀ ਤਫਤੀਸ਼ ਤਕਰੀਬਨ ਇਹਨਾਂ ਨੇ ਮੁਕੰਮਲ ਕਰ ਦਿੱਤੀ ਹੈ। ਔਰ ਦੂਸਰਾ ਕੇਸ ਇਸੇ ਤਰ੍ਹਾਂ ਇਹਨਾਂ ਦਾ ਐਨ ਡੀ ਪੀ ਐਸ ਦਾ ਹੈ, ਉਹ ਵੀ ਬੜੀ ਅੱਛੀ ਅਚੀਵਮੈਂਟ ਆ ਸਾਡੇ ਲੇਡੀ ਆਫੀਸਰ ਨੇ, ਐਸ ਐਚ ਓ ਸਾਹਿਬ ਔਰ ਏ ਸੀ ਪੀ ਸਾਹਿਬ ਦੀ, ਜਿਹੜੀ ਤੁਸੀਂ ਫੋਟੋਗ੍ਰਾਫ ਹੁਣ ਇਹਨਾਂ ਦੀ ਲਈ ਹੈ, ਇਮਰਾਨ ਖਾਨ ਪੁੱਤਰ ਨਰਿਆਲੀ ਹੁਸੈਨ, ਪਿੰਡ ਨਰਿਆਲੀ ਹੁਸੈਨ, ਬਰੇਲੀ ਦਾ ਰਹਿਣ ਵਾਲਾ। ਉੱਥੋਂ ਇਹ ਇੱਕ ਕਿਲੋ ਤੇ ਪੰਜ ਸੌ ਪਚਾਨਵੇਂ ਗ੍ਰਾਮ, ਆਲਮੋਸਟ ਡੇਢ ਕਿਲੋ ਦੇ ਲਾਗੇ ਓਪੀਅਮ ਅਫੀਮ ਲੈ ਕੇ ਆਇਆ ਸੀ ਔਰ ਉਹਨੂੰ ਸਾਡੀ ਟੀਮ ਨੇ, ਕਿਉਂਕਿ ਪੁਲਿਸ ਦੀ ਮੁਸਤੈਦੀ ਆ, ਦੌਰਾਨੇ ਗਸ਼ਤ ਇਹਨੂੰ ਇਹਨੂੰ ਚੈੱਕ ਕੀਤਾ ਤੇ ਇਹਦੇ ਕੋਲੋਂ ਇਹ ਓਪੀਅਮ ਬਰਾਮਦ ਕੀਤੀ ਆ ਔਰ ਇਹਨੂੰ ਅੱਜ ਹੁਣ ਪੇਸ਼ ਕੀਤਾ ਜਾਏਗਾ, ਇਹਦਾ ਰਿਮਾਂਡ ਲਿਆ ਜਾਏਗਾ ਔਰ ਇਹਦੇ ਬੈਕਵਰਡ ਔਰ ਫਾਰਵਰਡ ਲਿੰਕੇਜਸ ਉਹਨਾਂ ਨੂੰ ਚੈੱਕ ਕੀਤਾ ਜਾਏਗਾ ਵੀ ਇਹ ਇਹ ਐਗਜ਼ੈਕਟ ਉੱਥੋਂ ਕਿਹਦੇ ਕੋਲ ਲੈ ਕੇ ਆਇਆ ਔਰ ਇੱਥੇ ਇਹਨੇ ਕਿਹਨੂੰ ਕਿਹਨੂੰ ਸਪਲਾਈ ਕਰਨੀ ਸੀ। ਇਸੇ ਤਰ੍ਹਾਂ ਹੀ ਜਿਹੜਾ ਥਰਡ ਕੇਸ ਹੈਗਾ, ਉਹ ਅਭਿਮਨਿਊ ਰਾਣਾ ਜੀ ਦੀ ਸੁਪਰਵਿਜ਼ਨ 'ਚ ਹੈ। ਇਹ ਇੱਕ ਇੱਕ ਸੌ ਅਠਾਰਾਂ ਨੰਬਰ ਮੁਕੱਦਮਾ ਸੱਤ ਸੱਤ ਚੌਵੀ ਨੂੰ ਇੱਕ ਸੌ ਗਿਆਰਾਂ B N S, organised crime syndicate B N S ਦੇ ਤਹਿਤ ਦਿੱਤਾ ਗਿਆ ਸੀ, ਨਾਲ ਆਰਮਜ਼ ਐਕਟ ਲਗਾਇਆ ਗਿਆ ਸੀ, ਜਿਹਦੇ ਵਿੱਚ ਪਹਿਲਾਂ ਹੀ ਇਹਨਾਂ ਨੇ ਪੰਜ ਦੋਸ਼ੀ ਅਰੈਸਟ ਕੀਤੇ ਸੀ ਔਰ ਦੋ ਪਿਸਟਲ ਰਿਕਵਰ ਕੀਤੇ ਸੀ। ਫਰਦਰ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ ਵੀ ਜਿਹੜਾ ਇਹਨਾਂ ਨੇ ਬੇਸਿਕਲੀ ਆਪਣੇ ਗੈਂਗ ਦਾ ਨਾਂ ਸੁੱਖਾ ਗੈਂਗ ਰੱਖਿਆ ਹੋਇਆ ਸੀ ਔਰ ਉਹਦੇ ਜਿਹੜੇ ਮੇਨ ਸਰਗਨਾ ਆ, ਇਹ ਸੰਜੀਵ ਕੁਮਾਰ ਬੱਬਾ ਆ ਔਰ ਉਹਦਾ ਲੜਕਾ ਆ ਔਰ ਇਹਨਾਂ ਨੇ ਉਹਨੂੰ ਫੜਨ 'ਚ ਕਾਮਯਾਬੀ ਹਾਸਲ ਕੀਤੀ ਮੇਨ ਸਰਗਨੇ ਨੂੰ। ਜਦੋਂ ਉਹਨੂੰ ਫੜਿਆ ਤੇ ਉਹਨੇ ਦੱਸਿਆ ਵੀ ਅੱਗੇ ਉਹਨਾਂ ਨੇ ਗੋਬਿੰਦ ਪੁੱਤਰ ਸ਼ਿਵ ਕੁਮਾਰ ਆ, ਹਿਮਾਚਲ ਦਾ ਰਹਿਣ ਵਾਲਾ, ਵੀ ਉਹਨੂੰ ਵੀ ਇੱਕ ਵੈਪਨ ਵੇਚਿਆ ਆ। ਸੋ ਇਹਨਾਂ ਨੇ ਸਾਡੀ ਪੁਲਿਸ ਪਾਰਟੀ ਉੱਥੇ ਮੂਵ ਹੋਈ, ਉੱਥੋਂ ਇਹਦੇ ਨਾਲਾਗੜ੍ਹ ਦੇ ਲਾਗੋਂ ਜਾ ਕੇ ਉਸ ਵੈਪਨ ਦੀ ਰਿਕਵਰੀ ਕੀਤੀ ਆ ਔਰ ਉਹ ਵੈਪਨ ਲਿਆਂਦਾ, ਉਹਨੂੰ ਵੀ ਪੇਸ਼ ਕਰਕੇ ਉਹਦਾ ਰਿਮਾਂਡ ਲਿਆ ਜਾਏਗਾ ਔਰ ਫਰਦਰ ਉਹਦੇ 'ਚ ਬੜੇ ਖੁਲਾਸੇ ਹੋਣ ਦੀ ਆਸ ਆ, ਕਿਉਂਕਿ ਕੁਛ ਵੈਪਨ ਇਹਨਾਂ ਨੇ, ਕਿਉਂਕਿ ਜਿੱਦਾਂ ਆਰਗੇਨਾਈਜ਼ਡ ਕ੍ਰਾਈਮ ਵਾਲੇ ਬੰਦੇ ਵੀ ਆ ਤੇ ਫਰਦਰ ਵੇਚਣ ਵਾਲੇ ਵੀ ਆ। ਸੋ ਜਿਹੜੇ ਤਾਂ ਇਹਨਾਂ ਨੇ ਇੱਥੇ ਵਰਤਣ ਲਈ ਵੈਪਨ ਸੀ, ਉਹ ਤਾਂ ਪਹਿਲਾਂ ਹੀ ਇਹਨਾਂ ਨੇ ਰਿਕਵਰ ਕਰ ਲਏ। ਥਰਡ ਹੁਣ ਸਾਡੇ ਕੋਲ ਵੈਪਨ ਇਹ ਵੀ ਰਿਕਵਰ ਹੋ ਗਿਆ ਜਿਹੜਾ ਉਹਨਾਂ ਨੇ ਅੱਗੇ ਵੇਚਿਆ ਔਰ ਸਾਨੂੰ ਆਸ ਆ ਇਹਦੇ ਫਰਦਰ ਵੀ ਅੱਗੇ ਖੁਲਾਸੇ ਹੋਣਗੇ ਔਰ ਵੈਪਨ ਵੀ ਰਿਕਵਰ।